ਇੱਕ ਕਹਾਵਤ ਹੈ ਕਿ ਲੋਭੀ ਨੂੰ ਗੱਪੀ ਠੱਗੀ। ਜੋ ਬੰਦੇ ਲੋਭ ਕਰ ਜਾਂਦੇ ਨੇ, ਉਹਨਾਂ ਨੂੰ ਝੂਠ ਬੋਲਣ ਵਾਲੇ ਲੋਕ ਠੱਗ ਜਾਂਦੇ ਨੇ। ਠੱਗ ਬੰਦੇ ਤਾਂ ਇੰਨੇ ਸ਼ਾਤਰ ਹੁੰਦੇ ਆ, ਉਹਨਾਂ ਨੂੰ ਪਤਾ ਹੁੰਦਾ ਹੈ ਕਿ ਜੋ ਲੋਕ ਨੇ ਉਹ ਆਸਥਾ ਦੇ ਨਾਂ ਤੇ ਵੀ ਬਹੁਤ ਜ਼ਿਆਦਾ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ। ਇਸ ਲਈ ਜੋ ਅੱਜ ਦੀ ਮੈਂ ਘਟਨਾ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਬੰਦੇ ਨੇ ਆਸਥਾ ਦਾ ਸਹਾਰਾ ਲਿੱਤਾ ਅਤੇ ਉਸ ਨੇ ਲੋਕਾਂ ਨੂੰ ਲਾਲਚ ਦਿੱਤਾ ਤੇ ਉਸ ਨੇ ਤਕਰੀਬਨ 14-15 ਲੱਖ ਦੀ ਠੱਗੀ ਮਾਰ ਲੈਤੀ। ਜਦੋਂ ਲੋਕਾਂ ਦੇ ਨਾਲ ਠੱਗੀ ਵੱਜ ਗਈ ਤਾਂ ਉਹਨਾਂ ਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਸਾਡੇ ਨਾਲ ਐਦਾਂ ਕਿਵੇਂ ਹੋ ਗਿਆ। ਇਹ ਬਾਬਾ ਜੋ ਇੰਨਾ ਚੰਗਾ ਸੀ, ਜੋ ਇੰਨਾ ਕਰਾਮਾਤੀ ਸੀ, ਉਹ ਸਾਡੇ ਨਾਲ ਠੱਗੀ ਕਿਵੇਂ ਮਾਰ ਸਕਦਾ? ਇਹ ਕੀ ਆ, ਸਾਰੀ ਘਟਨਾ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਮਾਨਸਾ ਤੇ ਮਾਨਸਾ ਦੇ ਅਧੀਨ ਪੈਂਦਾ ਪਿੰਡ ਸਿਰਸੇ ਵਾਲਾ। ਲਗਭਗ 2 ਮਹੀਨੇ ਪਹਿਲਾਂ ਇੱਥੇ ਇੱਕ ਬਾਬਾ ਆਉਂਦਾ ਹੈ, ਪ੍ਰੇਮਨਾਥ ਨਾਂ ਦਾ। ਬਾਬਾ ਇੱਥੇ ਆ ਕੇ ਰਹਿਣ ਲੱਗ ਜਾਂਦਾ ਤੇ ਉਸ ਦੇ ਪਿੱਛੇ ਹੀ ਦੋ ਚੇਲੇ ਆਉਂਦੇ ਨੇ, ਜਿਨ੍ਹਾਂ ਦੇ ਨਾਂ ਸੋਨੂ ਅਤੇ ਪੰਡਤ ਦੱਸੇ ਜਾਂਦੇ ਨੇ। ਉਹ ਆਉਂਦੇ ਨੇ, ਆ ਕੇ ਬਾਬੇ ਨੂੰ ਇੱਕ ਗੱਡੀ ਅਤੇ 51,000 ਰੁਪਇਆ ਦੇ ਦਿੰਦੇ ਨੇ ਤੇ ਕਹਿੰਦੇ ਨੇ ਕਿ ਬਾਬਾ ਜੀ, ਤੁਸੀਂ ਤਾਂ ਸਾਡੇ ਪਾਰ ਉਤਾਰੇ ਕਰ ਦਿੱਤੇ, ਤੁਸੀਂ ਸੱਟੇ ਦਾ ਨੰਬਰ ਦੱਸਿਆ, ਸੱਟਾ ਲੱਗ ਗਿਆ ਤੇ ਅਸੀਂ ਤਾਂ ਮਾਲਾ ਮਾਲ ਹੋ ਗਏ। ਬਾਬੇ ਨੇ ਆਪਣਾ ਇੱਥੇ ਜਾਲ ਵਿਛਾ ਲਿੱਤਾ ਸੀ, ਲੋਕਾਂ ਨੂੰ ਆਪਣੇ ਥੋੜਾ ਥੋੜਾ ਪਿੱਛੇ ਲਗਾ ਲਿੱਤਾ ਸੀ ਤੇ ਬਾਬਾ ਲੋਕਾਂ ਨੂੰ ਕਹਿੰਦਾ ਕਿ ਮੈਂ ਜਲਧਾਰਾ ਕਰਨੀ ਹੈ, 1108 ਘੜੇ ਮੇਰੇ ਸਿਰ ਦੇ ਵਿੱਚ ਪਾਇਓ, ਇੱਕ ਮਹੀਨੇ ਤੱਕ ਇਹ ਜਲਧਾਰਾ ਚੱਲੂਗੀ। ਹੁਣ ਲੋਕ ਇਸ ਚੀਜ਼ ਦਾ ਅਰੇਂਜਮੈਂਟ ਕਰਨ ਲੱਗਦੇ ਨੇ ਕਿ ਬਾਬਾ ਤਾਂ ਬੜਾ ਪਹੁੰਚਿਆ ਹੋਇਆ, ਇਸ ਦੇ ਸਿਰ ਦੇ ਵਿੱਚ ਪਾਣੀ ਦੇ ਠੰਡੇ ਭਰੇ ਹੋਏ ਘੜੇ ਪਾਵਾਂਗੇ, ਬਾਬਾ ਤਾਂ ਬੜਾ ਪਹੁੰਚਿਆ ਹੋਇਆ, ਕਰਾਮਾਤੀ ਆ, ਤਪਸਵੀ ਆ। ਤਾਂ ਹੁਣ ਸਾਰੇ ਲੋਕ ਬਾਬੇ ਦੇ ਚੰਗੁਲ ਦੇ ਵਿੱਚ ਫਸਣਾ ਸ਼ੁਰੂ ਹੋ ਜਾਂਦੇ ਨੇ ਤੇ ਬਾਬੇ ਨੂੰ ਜਲਧਾਰਾ ਕਰਵਾਈ ਜਾਂਦੀ ਹੈ। ਪਿੰਡ ਦੇ ਲੋਕ ਸ਼ਰਧਾ ਦੇ ਨਾਲ ਨੰਗੇ ਪੈਰੀਂ ਬਾਬੇ ਦੇ ਸਿਰ ਦੇ ਵਿੱਚ ਪਾਣੀ ਦੇ ਘੜੇ ਪਾ ਰਹੇ ਸੀ ਤੇ ਬਾਬੇ ਨੇ ਪਤਾ ਨਹੀਂ ਕਿਹੜੀਆਂ ਭਸਮਾਂ ਖਾਧੀਆਂ ਹੋਈਆਂ ਸੀ ਤੇ ਬਾਬੇ ਨੂੰ ਬਿਲਕੁਲ ਵੀ ਮਹਿਸੂਸ ਨਹੀਂ ਹੋ ਰਿਹਾ ਸੀ ਕਿ ਮੇਰੇ ਸਿਰ ਦੇ ਵਿੱਚ ਠੰਡਾ ਪਾਣੀ ਪੈ ਰਿਹਾ, ਪਰ ਲੋਕਾਂ ਨੂੰ ਲੱਗ ਰਿਹਾ ਸੀ ਕਿ ਬਾਬਾ ਤਾਂ ਬੜਾ ਪਹੁੰਚਿਆ ਹੋਇਆ, ਇਹ ਤਾਂ ਕਰਾਮਾਤੀ ਹੈ ਤੇ ਸਾਡੇ ਵੀ ਪਾਰ ਉਤਾਰੇ ਕਰ ਦੇਵੇਗਾ। ਤੇ ਜੋ ਇਸ ਦੇ ਚੇਲੇ ਸੀ ਸੋਨੂ ਤੇ ਪੰਡਤ, ਉਹ ਇਸ ਦਾ ਗੁਣਗਾਨ ਕਰਨੋਂ ਥੱਕਦੇ ਹੀ ਨਹੀਂ ਸੀ, ਇਸ ਦੇ ਕਿੱਸੇ ਕਹਾਣੀਆਂ ਸੁਣਾਉਣੋਂ ਥੱਕਦੇ ਨਹੀਂ ਸੀ ਕਿ ਬਾਬਾ ਤਾਂ ਸਭ ਦੇ ਪਾਰ ਉਤਾਰੇ ਕਰ ਦੇਵੇਗਾ, ਸਭ ਨੂੰ ਮਾਲਾ ਮਾਲ ਕਰ ਦੇਵੇਗਾ। ਹੁਣ ਇਸ ਜਾਲ ਦੇ ਵਿੱਚ ਲੋਕ ਫਸਣਾ ਸ਼ੁਰੂ ਹੋ ਜਾਂਦੇ ਨੇ, ਇਸ ਪਿੰਡ ਦੇ ਵੀ ਤੇ ਨੇੜੇ ਤੇੜੇ ਦੇ ਪਿੰਡਾਂ ਦੇ ਵੀ। ਤੇ ਹੁਣ ਬਾਬੇ ਦਾ ਚੱਕਰ ਚੱਲਣਾ ਸ਼ੁਰੂ ਹੋ ਜਾਂਦਾ ਹੈ। ਲੋਕ ਬਾਬੇ ਨੂੰ ਪੈਸੇ ਦੇਣ ਲੱਗਦੇ ਨੇ। ਤਕਰੀਬਨ ਬਾਬੇ ਨੂੰ 14-15 ਲੱਖ ਰੁਪਈਆ ਦੇ ਦਿੱਤਾ ਜਾਂਦਾ ਹੈ, ਕੁਝ ਸਮਾਨ ਦਿੱਤਾ ਜਾਂਦਾ ਹੈ, ਕਿਉਂਕਿ ਇੱਥੇ ਭੰਡਾਰਾ ਵਗੈਰਾ ਕੀਤਾ ਜਾਂਦਾ ਸੀ ਤੇ ਇੱਥੇ ਮੇਲਾ ਲੱਗਦਾ ਸੀ, ਲੋਕ ਇੱਥੇ ਆਉਂਦੇ ਜਾਂਦੇ ਰਹਿੰਦੇ ਸੀ ਤੇ ਬਾਬਾ ਜੀ ਆਰਾਮ ਨਾਲ ਲੋਕਾਂ ਦੇ ਪੈਸੇ ਤੇ ਐਸ਼ ਕਰ ਰਹੇ ਸੀ ਤੇ ਲੋਕਾਂ ਨੂੰ ਬਸ ਉਪਦੇਸ਼ ਦੇ ਰਹੇ ਸੀ। ਜੋ ਇਸ ਦੇ ਨਾਲ ਜੁੜੇ ਹੋਏ ਸ਼ਰਧਾਲੂ ਸੀ, ਜਿਨ੍ਹਾਂ ਨੂੰ ਲੱਗਿਆ ਕਿ ਬਾਬਾ ਤਾਂ ਸਾਡੇ ਪਾਰ ਉਤਾਰੇ ਕਰ ਦੇਵੇਗਾ, ਬਾਬਾ ਕੋਈ ਨਾ ਕੋਈ ਸੱਟੇ ਦਾ ਨੰਬਰ ਦੱਸੇਗਾ ਤੇ ਸੱਟਾ ਲੱਗ ਜਾਏਗਾ, ਸਾਡੀਆਂ ਤਾਂ ਕੁਲਾਂ ਤਰ ਜਾਣਗੀਆਂ। ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਬਾਬਾ ਤਾਂ ਖੁਦ ਨੰਗ ਭੁੱਖ ਨਾਲ ਘੁਲਦਾ। ਜੇ ਬਾਬੇ ਨੂੰ ਨੰਬਰਾਂ ਦਾ ਪਤਾ ਹੋਵੇ, ਜੇ ਬਾਬੇ ਨੂੰ ਸੱਟੇ ਦਾ ਪਤਾ ਹੋਵੇ, ਤਾਂ ਬਾਬਾ ਆਪਣੇ ਸਿਰ ਵਿੱਚ ਠੰਡੇ ਪਾਣੀ ਦੇ ਘੜੇ ਕਿਉਂ ਪਵਾਵੇ? ਪਰ ਲੋਕ ਸ਼ਰਧਾ ਦੇ ਵਿੱਚ ਅੰਨੇ ਹੋ ਗਏ ਸੀ, ਕਿਉਂਕਿ ਚੇਲਿਆਂ ਨੇ ਇਸ ਤਰ੍ਹਾਂ ਦਾ ਜਾਲ ਬੁਣਿਆ ਕਿ ਲੋਕਾਂ ਨੂੰ ਇਸ ਗੱਲ ਦਾ ਪਤਾ ਨਹੀਂ ਲੱਗਿਆ ਕਿ ਸਾਡੇ ਨਾਲ ਕੀ ਹੋਣ ਵਾਲਾ। ਇੱਕ ਬੰਦਾ ਬਹਾਦਰਪੁਰ ਪਿੰਡ ਦਾ ਸੀ, ਉਸ ਨੇ ਦੱਸਿਆ ਕਿ ਮੇਰੇ ਕੋਲ ਹਰਿਆਣੇ ਤੋਂ ਬੰਦੇ ਆਏ ਸੀ, ਜਿਨ੍ਹਾਂ ਨੇ ਕਿਹਾ ਕਿ ਇਹ ਬੰਦਾ ਫਰਾਡ ਹੈ, ਇਹ ਬਾਬੇ ਤੋਂ ਅਸੀਂ ਪੈਸੇ ਲੈਣੇ ਨੇ, ਇਹ ਠੱਗ ਹੈ, ਇਸ ਨੇ ਕਈ ਪਿੰਡਾਂ ਦੇ ਵਿੱਚ ਇਦਾਂ ਦੀਆਂ ਠੱਗੀਆਂ ਮਾਰੀਆਂ। ਪਰ ਉਹਨਾਂ ਦੀ ਗੱਲ ਸੁਣਨ ਨੂੰ ਕੋਈ ਵੀ ਤਿਆਰ ਨਹੀਂ ਸੀ, ਕਿਉਂਕਿ ਸ਼ਰਧਾ ਦੀ ਪੱਟੀ ਇਹਨਾਂ ਦੀਆਂ ਅੱਖਾਂ ਉੱਤੇ ਬੰਨੀ ਹੋਈ ਸੀ। ਇਹਨਾਂ ਨੂੰ ਲੱਗ ਰਿਹਾ ਸੀ ਕਿ ਬਾਬਾ ਤਾਂ ਸਾਨੂੰ ਪਾਰ ਕਰਨ ਆਇਆ, ਸਾਨੂੰ ਮਾਲਾ ਮਾਲ ਕਰਨ ਆਇਆ ਤੇ ਇਹ ਵਿੱਚ ਟੰਗ ਅੜਾ ਰਹੇ ਨੇ। ਤਾਂ ਹੁਣ ਜਦੋਂ ਫਿਰ ਉਹ ਬੰਦੇ ਨੇ ਇਸ ਬਾਬੇ ਦੇ ਚੇਲੇ ਸੋਨੂ ਅਤੇ ਪੰਡਤ ਨਾਲ ਗੱਲ ਕੀਤੀ, ਤਾਂ ਉਹਨਾਂ ਨੇ ਕਿਹਾ ਕਿ ਇਹ ਬੰਦੇ ਝੂਠ ਬੋਲ ਰਹੇ ਆ। ਪਰ ਫਿਰ ਵੀ ਇਹਨਾਂ ਨੇ 1 ਲੱਖ ਰੁਪਈਆ ਦੇ ਕੇ ਇਸ ਗੱਲ ਦਾ ਨਿਬੇੜਾ ਕਰ ਦਿੱਤਾ। ਪਰ ਜੋ ਹਰਿਆਣੇ ਦੇ ਬੰਦੇ ਸੀ, ਉਹ ਫੇਰ ਜਾ ਕੇ ਇਹਨਾਂ ਨੂੰ ਕਹਿੰਦੇ ਨੇ ਕਿ ਪਿੰਡ ਵਾਲਿਓ ਬਚ ਜਾਓ, ਇਹ ਬੰਦਾ ਠੱਗ ਹੈ। ਪਰ ਜੋ ਸ਼ਰਧਾਲੂ ਸੀ, ਉਹਨਾਂ ਦੀਆਂ ਅੱਖਾਂ ਉੱਤੇ ਤਾਂ ਪੱਟੀ ਵੱਜੀ ਹੋਈ ਸੀ, ਉਹ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਉਹਨਾਂ ਨੂੰ ਤਾਂ ਇਹ ਲੱਗਦਾ ਸੀ ਕਿ ਇਹ ਤਾਂ ਇੱਕ ਤਰ੍ਹਾਂ ਦਾ ਰੱਬ ਹੀ ਥੱਲੇ ਉਤਰਿਆ ਆ। ਜਿਹੜਾ ਬੰਦਾ ਆਪਣੇ ਸਿਰ ਦੇ ਵਿੱਚ 1108 ਘੜੇ ਪਾਣੀ ਦੇ ਪਵਾਈ ਜਾਂਦਾ ਹੈ ਸਵੇਰੇ ਸਵੇਰੇ ਪੋਹ ਮਾਘ ਦੇ ਮਹੀਨੇ, ਤੇ ਉਹ ਬੰਦਾ ਆਮ ਨਹੀਂ ਹੋ ਸਕਦਾ, ਉਹ ਤਾਂ ਪਹੁੰਚਿਆ ਹੋਇਆ ਬੰਦਾ ਹੋ ਸਕਦਾ। ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਬਾਬੇ ਨੇ ਕੀ ਖਾਧਾ ਹੋਇਆ, ਜਿਸ ਕਾਰਨ ਉਸ ਨੂੰ ਠੰਡਾ ਪਾਣੀ ਠੰਡਾ ਲੱਗਦਾ ਹੀ ਨਹੀਂ। ਤੇ ਹੁਣ ਬਾਬਾ ਜੀ ਭੰਡਾਰਾ ਕਰਦੇ ਨੇ। ਭੰਡਾਰਾ ਕਰਨ ਤੋਂ ਬਾਅਦ ਕਹਿੰਦੇ ਨੇ ਕਿ ਆਪਾਂ ਮਾਤਾ ਨੈਣਾ ਦੇਵੀ ਦੇ ਦਰਸ਼ਨਾਂ ਨੂੰ ਜਾਣਾ। ਪਹਿਲਾਂ ਵੀ ਬਾਬਾ ਜੀ ਚਲੇ ਜਾਂਦੇ ਸੀ, ਪਰ ਹੁਣ ਬਾਬਾ ਜੀ ਨੇ ਕਈ ਬੰਦਿਆਂ ਨੂੰ ਕਹਿ ਦਿੱਤਾ ਕਿ ਤੁਸੀਂ ਨਹੀਂ ਜਾਓਗੇ, ਤੁਸੀਂ ਇੱਥੇ ਰਹਿ ਕੇ ਕੰਮ ਕਰੋਗੇ, ਮੈਂ ਇਹਨਾਂ ਬੰਦਿਆਂ ਨੂੰ ਨਾਲ ਲੈ ਕੇ ਜਾਊਂ। ਜਾਣੀ 3-4 ਬੰਦਿਆਂ ਨੂੰ ਬਾਬਾ ਜੀ ਆਪਣੇ ਨਾਲ ਲੈ ਜਾਂਦੇ ਨੇ।
ਤੇ ਜਦੋਂ ਉੱਥੇ ਨੈਣਾ ਦੇਵੀ ਪਹੁੰਚਦੇ ਨੇ, ਉਸ ਤੋਂ ਬਾਅਦ ਵਾਪਸ ਆਉਂਦੇ ਨੇ। ਵਾਪਸ ਆਉਂਦੇ ਆਉਂਦੇ ਇੱਕ ਹੋਟਲ ਤੇ ਬਾਬਾ ਜੀ ਕਹਿੰਦੇ ਨੇ ਕਿ ਇੱਥੇ ਗੱਡੀ ਖੜ੍ਹੀ ਕਰੋ, ਆਪਾਂ ਇੱਥੇ ਖਾਣਾ ਖਾਣਾ। ਹੁਣ ਇੱਥੇ ਗੱਡੀ ਖੜ੍ਹੀ ਕਰਕੇ ਖਾਣਾ ਖਾਧਾ ਜਾਂਦਾ। ਖਾਣਾ ਖਾਂਦੇ ਖਾਂਦੇ ਬਾਬਾ ਜੀ ਕੰਨ ਨੂੰ ਫੋਨ ਲਾਉਂਦੇ ਨੇ ਤੇ ਉਹਨਾਂ ਜੋ ਸ਼ਰਧਾਲੂ ਹੁੰਦੇ ਆ ਉਹਨਾਂ ਨੂੰ ਕਹਿੰਦੇ ਨੇ ਕਿ ਮੈਨੂੰ ਫੋਨ ਆ ਗਿਆ, ਮੈਂ ਫੋਨ ਸੁਣ ਕੇ ਆਉਣਾ। ਪਰ ਬਾਬਾ ਜੀ ਕੰਨ ਨੂੰ ਫੋਨ ਲਾ ਕੇ ਜਦੋਂ ਹੋਟਲ 'ਚੋਂ ਬਾਹਰ ਚਲੇ ਜਾਂਦੇ ਨੇ, ਉਸ ਤੋਂ ਬਾਅਦ ਕਾਫੀ ਸਮਾਂ ਲੰਘ ਜਾਂਦਾ, ਪਰ ਬਾਬੇ ਦਾ ਤਾਂ ਕੁਝ ਵੀ ਪਤਾ ਨਹੀਂ ਲੱਗਿਆ। ਹੁਣ ਪਤਾ ਇੱਧਰ ਚੇਲਿਆਂ ਨੂੰ ਵੀ ਸੀ ਵੀ ਬਾਬਾ ਜੀ ਛੂ ਮੰਤਰ ਹੋਣਗੇ, ਤੇ ਉਹ ਚੇਲੇ ਜੋ ਇੱਥੇ ਲੋਕ ਰਹਿ ਗਏ ਸੀ, ਸ਼ਰਧਾਲੂ ਸੀ, ਉਹਨਾਂ ਨੂੰ ਕਹਿੰਦੇ ਨੇ ਕਿ ਬਾਬਾ ਤਾਂ ਭੱਜੂਗਾ। ਪਰ ਉਹ ਸ਼ਰਧਾਲੂ ਕਹਿੰਦੇ ਨੇ ਕਿ ਬਾਬਾ ਕਿਉਂ ਭੱਜੂ? ਤਾਂ ਉਹਨੇ ਕਿਹਾ ਕਿ ਇਹ ਤਾਂ ਇਦਾਂ ਹੀ ਕਰਦਾ। ਤਾਂ ਫਿਰ ਉਹ ਸ਼ਰਧਾਲੂਆਂ ਨੇ ਚੇਲਿਆਂ ਨੂੰ ਕਿਹਾ ਕਿ ਤੁਸੀਂ ਫਿਰ ਇਹਨਾਂ ਦੇ ਨਾਲ ਕੀ ਕਰਦੇ ਹੋ? ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਤਾਂ ਇਹ ਐਦਾਂ ਹੀ ਆਪਣੇ ਨਾਰ ਲਾ ਲੈਂਦਾ। ਲੋਕਾਂ ਨੇ ਇਹ ਦੱਸਿਆ ਕਿ ਜੋ ਪੈਸੇ ਪਾਏ ਨੇ ਉਹ ਜੋ ਇਸ ਦੇ ਚੇਲੇ ਸੀ ਦੋਨੋਂ, ਸੋਨੂ ਤੇ ਪੰਡਤ, ਇਹਨਾਂ ਦੇ ਅਕਾਊਂਟ ਦੇ ਵਿੱਚ ਪਾਏ ਸੀ ਤੇ ਇਹਨਾਂ ਦੇ ਅਕਾਊਂਟ ਦੇ ਵਿੱਚੋਂ ਬਾਬਾ ਪੈਸੇ ਕੱਢ ਲੈਂਦਾ ਸੀ। ਹੁਣ ਜਦੋਂ ਸ਼ਰਧਾਲੂਆਂ ਨੂੰ ਲੱਗਿਆ ਕਿ ਸਾਨੂੰ ਤਾਂ 14-15 ਲੱਖ ਰੁਪਏ ਦਾ ਚੂਨਾ ਲੱਗ ਗਿਆ, ਉਹ ਸੋਨੂ ਅਤੇ ਪੰਡਤ ਨੂੰ ਥਾਣੇ ਲੈ ਜਾਂਦੇ ਨੇ। ਇਹਨਾਂ ਨੂੰ ਥਾਣੇ ਦੇ ਵਿੱਚ ਫੜਾ ਦਿੱਤਾ ਜਾਂਦਾ ਹੈ, ਪੁਲਿਸ ਨੂੰ ਰਿਪੋਰਟ ਦਰਜ ਕਰਵਾਈ ਜਾਂਦੀ ਹੈ। ਇੱਧਰ ਜੋ ਬਾਬਾ ਸੀ, ਜੋ ਪਟਿਆਲੇ ਹੋਟਲ ਦੇ ਵਿੱਚੋਂ ਭੱਜ ਗਿਆ ਸੀ, ਰਫੂ ਚੱਕਰ ਹੋ ਗਿਆ ਸੀ, ਜੋ ਉਸ ਦੇ ਨਾਲ ਬੰਦੇ ਨੈਣਾ ਦੇਵੀ ਦਰਸ਼ਨਾਂ ਨੂੰ ਗਏ ਸੀ, ਉਹ ਜਦੋਂ ਹੋਟਲ ਦੇ ਵਿੱਚ ਉਡੀਕਦੇ ਰਹਿੰਦੇ ਆ, ਬਾਬਾ ਨਹੀਂ ਆਉਂਦਾ, ਤਾਂ ਜਦੋਂ ਬਾਹਰ ਨਿਕਲ ਕੇ ਦੇਖਦਾ ਕਿ ਬਾਬਾ ਗਿਆ ਤਾਂ ਗਿਆ ਕਿੱਥੇ। ਪਰ ਬਾਬਾ ਤਾਂ ਐਦਾਂ ਗਾਇਬ ਹੋ ਜਾਂਦਾ ਜਿਵੇਂ ਗਧੇ ਦੇ ਸਿਰ ਤੋਂ ਸਿੰਗ ਗਾਇਬ ਹੁੰਦੇ ਨੇ, ਜਾਣੀ ਬਾਬਾ ਰਫੂ ਚੱਕਰ ਹੋ ਗਿਆ ਸੀ। ਹੁਣ ਸਭ ਇੱਕ ਦੂਜੇ ਵੱਲ ਦੇਖ ਕੇ ਨਾ ਰੋਣ ਜੋਗੇ ਸੀ ਨਾ ਹੱਸਣ ਜੋਗੇ, ਕਿਉਂਕਿ ਇਹਨਾਂ ਸਭ ਨੂੰ ਤਕਰੀਬਨ 14 ਤੋਂ 15 ਲੱਖ ਰੁਪਏ ਦਾ ਚੂਨਾ ਲੱਗ ਚੁੱਕਿਆ ਸੀ। ਇਹੋ ਜਿਹੇ ਸ਼ਰਧਾਲੂ ਵੀ ਸੀ ਜਿਨ੍ਹਾਂ ਦਾ 3.5 ਲੱਖ ਰੁਪਈਆ ਇਹ ਬਾਬਾ ਲੈ ਕੇ ਉਡੰਤਰ ਹੋ ਗਿਆ ਸੀ। ਕਿਸੇ ਦਾ 1.5 ਲੱਖ, ਕਿਸੇ ਦਾ 80,000, ਕਿਸੇ ਦਾ 40,000, ਜਾਣੀ ਬਾਬੇ ਨੇ ਲਗਭਗ 16 ਲੋਕਾਂ ਨੂੰ ਮਾਂਜ ਦਿੱਤਾ ਸੀ। 16 ਲੋਕਾਂ ਦੇ ਰੁਪਈਏ ਲੈ ਕੇ ਰਫੂ ਚੱਕਰ ਹੋ ਗਿਆ ਸੀ। ਹੁਣ ਇਸ ਮਾਮਲੇ ਦੇ ਵਿੱਚ ਅੱਗੇ ਕੀ ਹੋਵੇਗਾ, ਬਾਬਾ ਫੜਿਆ ਜਾਏਗਾ ਜਾਂ ਨਹੀਂ ਫੜਿਆ ਜਾਏਗਾ, ਉਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਜਿਵੇਂ ਕਹਿੰਦੇ ਨੇ ਕਿ ਜਦੋਂ ਬੰਦਾ ਲਾਲਚ ਦੇ ਵਿੱਚ ਆਉਂਦਾ ਹੈ, ਜਦੋਂ ਬੰਦਾ ਸ਼ਰਧਾ ਦੇ ਵਿੱਚ ਆ ਜਾਂਦਾ ਹੈ, ਉਦੋਂ ਕਈ ਵਾਰ ਉਸ ਦੇ ਨਾਲ ਉਹ ਹੋ ਜਾਂਦਾ ਜਿਸ ਦੀ ਉਸਨੇ ਕਲਪਨਾ ਨਹੀਂ ਕੀਤੀ ਹੁੰਦੀ, ਜਿਵੇਂ ਇਸ ਕੇਸ ਦੇ ਵਿੱਚ ਹੋਇਆ। ਇਸ ਠੱਗ ਬਾਬੇ ਦੁਆਰਾ ਭੋਲੇ ਭਾਲੇ ਲੋਕਾਂ ਨੂੰ ਲੁੱਟਿਆ ਗਿਆ, ਠੱਗਿਆ ਗਿਆ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਿਹਾ। ਕਿਵੇਂ ਇੱਕ ਬਾਬਾ ਇੱਕ ਪਿੰਡ ਦੇ ਵਿੱਚ ਆਇਆ, 2 ਮਹੀਨਿਆਂ ਤੱਕ ਰਿਹਾ, ਪਰ 2 ਮਹੀਨਿਆਂ ਦੇ ਵਿੱਚ ਹੀ ਉਹ 15 ਤੋਂ 16 ਲੱਖ ਰੁਪਏ ਦੀ ਠੱਗੀ ਮਾਰ ਕੇ ਚਲਿਆ ਗਿਆ।
ਇੰਨੇ ਪੈਸੇ ਕਿਸੇ ਵੀ ਕੰਮ ਵਿੱਚ ਨਹੀਂ। ਇਹ ਉਹ ਬੰਦਾ ਸਮਝ ਚੁੱਕਿਆ ਸੀ ਕਿ ਲੋਕਾਂ ਨੂੰ ਬੇਵਕੂਫ ਬਣਾ ਕੇ ਮੈਂ ਰੁਪਈਏ ਕਮਾ ਸਕਦਾ। ਤੇ ਇਸ ਬਾਬੇ ਨੇ ਸੁਣਨ ਵਿੱਚ ਆਇਆ ਕਿ ਪਹਿਲਾਂ ਵੀ ਕਈ ਪਿੰਡਾਂ ਦੇ ਵਿੱਚ ਭੋਲੇ ਭਾਲੇ ਲੋਕਾਂ ਨੂੰ ਠੱਗਿਆ। ਸੋ ਇਹੋ ਜਿਹੇ ਬਾਬਿਆਂ ਤੋਂ ਹਮੇਸ਼ਾ ਸਤਰਕ ਰਹੋ, ਜਾਗਦੇ ਰਹੋ। ਜੇ ਤੁਸੀਂ ਜਾਗਦੇ ਹੋ ਤਾਂ ਤੁਹਾਨੂੰ ਕੋਈ ਵੀ ਕੁਝ ਨਹੀਂ ਕਰ ਸਕਦਾ, ਪਰ ਜਦੋਂ ਬੰਦਾ ਅਵੇਸਲਾ ਹੋ ਜਾਂਦਾ ਤਾਂ ਫਿਰ ਉਹ ਹਮੇਸ਼ਾ ਹੀ ਠੱਗਿਆ ਜਾਂਦਾ, ਜਿਵੇਂ ਇਸ ਘਟਨਾ ਦੇ ਵਿੱਚ ਹੋਇਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।